ਬਸ।
ਤਾਂ ਸਿਕੰਦਰ ਸਿੰਘ ਮਲੂਕੇ ਨੇ ਜਿਹੜਾ ਇੱਕ ਨਵਾਂ ਸਿਨੈਰੀਓ ਪੇਸ਼ ਕੀਤਾ, ਉਹਦੇ 'ਤੇ ਹਾਲਾਤ ਬਣ ਰਹੇ ਕਿ ਹੁਣ ਇਹ ਅਕਾਲੀ ਦਲ ਸੋਚ ਰਿਹਾ ਹੈਗਾ ਕਿ ਬਠਿੰਡੇ ਹਲਕੇ ਨੂੰ ਛੱਡ ਦਿੱਤਾ ਜਾਵੇ। ਉਹ ਬਠਿੰਡਾ ਹਲਕਾ ਛੱਡਣ ਦੇ ਰੌਂ ਦੇ ਵਿੱਚ ਹੈਗੇ ਆ, ਕਿਉਂਕਿ ਬਠਿੰਡੇ ਸਾਰੀ ਕੰਪੇਨ ਤਾਂ ਸਿਕੰਦਰ ਸਿੰਘ ਮਲੂਕੇ ਨੇ ਸਾਂਭਣੀ ਸੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਸ਼੍ਰੋਮਣੀ ਅਕਾਲੀ ਦਲ ਨੇ ਕਾਫੀ ਚਿਰ ਵਿਚਾਰ ਚਰਚਾ ਕਰਨ ਤੋਂ ਬਾਅਦ ਆਖਰ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ। ਅਕਾਲੀ ਦਲ ਵੱਲੋਂ ਇਹ ਲਿਸਟ ਦਾ ਐਲਾਨ ਹੁੰਦਿਆਂ ਹੀ ਇਸ ਗੱਲ ਤੇ ਚਰਚਾ ਹੋਣ ਦੀ ਬਜਾਏ ਕਿ ਇਹ ਉਮੀਦਵਾਰ ਕਿੰਨੇ ਕੁ ਮਜ਼ਬੂਤ ਆ, ਕਿੰਨੀਆਂ ਵੋਟਾਂ ਲਿਜਾਣਗੇ, ਕਿੰਨੇ ਪਰਸੈਂਟ ਵੋਟ ਵਧੂਗੀ ਜਾਂ ਕਿਹੜਾ ਕਿਹੜਾ ਜਿੱਤਣ ਦੀ ਸਮਰੱਥਾ ਵਿੱਚ ਆ, ਇਸ ਤੇ ਵਿਚਾਰ ਹੋਣ ਦੀ ਬਜਾਏ, ਇਹ ਚਰਚਾ ਕਰਨ ਦੀ ਬਜਾਏ ਸਿਆਸੀ ਹਲਕਿਆਂ ਦੇ ਵਿੱਚ ਇਹ ਚਰਚਾ ਹੋ ਰਹੀ ਆ ਕਿ ਬਠਿੰਡੇ ਵਾਲੀ ਸੀਟ ਲਈ ਹਰਸਿਮਰਤ ਕੌਰ ਬਾਦਲ ਦਾ ਉਮੀਦਵਾਰ ਵਜੋਂ ਐਲਾਨ ਨਹੀਂ ਕੀਤਾ ਗਿਆ ਤੇ ਢੀਂਡਸਿਆਂ ਦੇ ਅਕਾਲੀ ਦਲ ਵਿੱਚ ਸ਼ਾਮਲ ਹੋਣ ਤੋਂ ਬਾਅਦ ਵੀ ਉਹਨਾਂ ਲਈ ਕੋਈ ਵੀ ਸੀਟ ਅਨਾਉਂਸ ਨਹੀਂ ਕੀਤੀ ਗਈ ਤੇ ਉਹਨਾਂ ਦੇ ਪਰਿਵਾਰ ਵਿੱਚੋਂ ਕਿਸੇ ਨੂੰ ਵੀ ਉਮੀਦਵਾਰ ਨਹੀਂ ਲਿਆ ਗਿਆ। ਇਸ ਸਾਰੇ ਕਾਸੇ ਪਿੱਛੇ ਇੱਕ ਵਾਰੀ ਤਾਂ ਮਲੂਕਾ ਪਰਿਵਾਰ ਦੀ ਭਾਜਪਾ ਨਾਲ ਹੋਈ ਗੰਢ ਧੁੱਪ ਵੀ ਸਾਹਮਣੇ ਆ ਰਹੀ ਆ। ਨਵੇਂ ਉਮੀਦਵਾਰਾਂ ਦੇ ਐਲਾਨ ਤੋਂ ਬਾਅਦ ਜੋ ਅਕਾਲੀ ਦਲ ਦੇ ਵਿੱਚ ਘਮਾਸਾਨ ਮੱਚਿਆ ਹੋਇਆ ਹੈ, ਮਲੂਕੇ ਕਰਕੇ, ਟਿਕਟਾਂ ਦੇ ਐਲਾਨ ਕਰਕੇ, ਹਰਸਿਮਰਤ ਕੌਰ ਬਾਦਲ ਕਰਕੇ ਜਾਂ ਢੀਂਡਸਾ ਪਰਿਵਾਰ ਕਰਕੇ, ਆਓ ਇਸ ਸਾਰੇ ਕਾਸੇ ਤੇ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਦੇ ਨਾਲ।
ਹਾਲੀ ਸਾਹਿਬ, ਅਕਾਲੀ ਦਲ ਨੇ ਜਿਹੜੀਆਂ ਕੱਲ੍ਹ ਸੀਟਾਂ ਅਨਾਉਂਸ ਕੀਤੀਆਂ 8, ਉਹਦੇ ਵਿੱਚ ਇਹ ਚਰਚਾ ਮਤਲਬ ਘੱਟ ਹੋਈ ਹੈ ਚੰਡੀਗੜ੍ਹ ਜਾਂ ਸਾਰੇ ਪੰਜਾਬ 'ਚ ਵੀ ਇਹ ਟਿਕਟਾਂ ਜਿਹੜੀਆਂ ਅਨਾਉਂਸ ਕੀਤੀਆਂ, ਬਲਕਿ ਇਹ ਜ਼ਿਆਦਾ ਹੋਈ ਹੈ ਕਿ ਜਿਹੜੇ ਅਨਾਉਂਸ ਨਹੀਂ ਕੀਤੀਆਂ ਉਹਨਾਂ ਦਾ ਕੀ ਰੀਜ਼ਨ ਹੈਗਾ। ਸੁਖਦੇਵ ਸਿੰਘ ਢੀਂਡਸੇ ਨੂੰ ਬਹੁਤ ਲੰਬੀ ਜਦੋਜਹਿਦ ਤੋਂ ਬਾਅਦ ਇਹ ਵਾਪਸ ਲੈ ਕੇ ਗਏ ਸੀ ਤੇ ਪਰਮਿੰਦਰ ਢੀਂਡਸੇ ਨੂੰ ਇਹ ਲੱਗ ਰਿਹਾ ਸੀ ਕਿ ਪਰਮਿੰਦਰ ਢੀਂਡਸਾ ਇਲੈਕਸ਼ਨ ਲੜੂਗਾ, ਪਰ ਉਹਨਾਂ ਨੂੰ ਉੱਥੇ ਅਨਾਉਂਸ ਨਹੀਂ ਕੀਤਾ ਗਿਆ। ਇਸੇ ਤਰ੍ਹਾਂ ਜਿਹੜੀ ਬਠਿੰਡਾ ਸੀਟ ਹੈ, ਜਿਹੜੀ ਹੁਣ ਤੱਕ ਅਕਾਲੀ ਦਲ ਦੀ ਹੈ ਗੱਲ ਵੀ ਹੌਟ ਸੀਟ ਰਹੀ ਹੈਗੀ ਹੈ, ਉਹ ਵੀ ਅਨਾਉਂਸ ਨਹੀਂ ਕੀਤੀ ਔਰ ਇਹ ਤੋਂ ਇਹੀ ਪ੍ਰਭਾਵ ਜਾ ਰਿਹਾ ਹੈਗਾ ਕਿਉਂਕਿ ਸਿਕੰਦਰ ਸਿੰਘ ਮਲੂਕਾ ਦੇ ਪਰਿਵਾਰ ਵਿੱਚੋਂ ਰਿਵੋਲਟ ਹੋ ਗਿਆ ਤੇ ਗੁਰਪ੍ਰੀਤ ਸਿੰਘ ਜਿਹੜਾ ਮਲੂਕਾ ਹੈਗਾ ਤੇ ਉਹਦੀ ਵਾਈਫ ਪਰਮਪਾਲ ਕੌਰ ਮਲੂਕਾ ਹੈਗੀ ਆ, ਉਹ ਦੋਵੇਂ ਬੀਜੇਪੀ 'ਚ ਚਲੇ ਗਏ ਔਰ ਪਰਮਪਾਲ ਕੌਰ ਨੂੰ ਉੱਥੋਂ ਟਿਕਟ ਮਿਲਣੀ ਜਿਹੜੀ ਆ ਉਹ ਨਿਸ਼ਚਿਤ ਹੈਗੀ ਆ। ਤੇ ਇਸ ਹਾਲਾਤ 'ਚ ਜਿਹੜਾ ਸਿਕੰਦਰ ਸਿੰਘ ਮਲੂਕਾ ਹੈਗਾ, ਉਹ ਨਹੀਂ ਲੱਗਦਾ ਕਿ ਬਾਦਲ ਪਰਿਵਾਰ ਨਾਲ ਵਫਾਦਾਰੀ ਕਰੂਗਾ ਜਾਂ ਬਾਦਲ ਪਰਿਵਾਰ ਉੱਤੇ ਭਰੋਸਾ ਕਰੂਗਾ। ਇਸੇ ਕਰਕੇ ਉਹਨੂੰ ਮੌੜ ਹਲਕੇ ਦੀ ਜਿਹੜੀ ਇੰਚਾਰਜਸ਼ਿਪ ਸੀ ਉਹ ਤੋਂ ਵੀ ਪਾਸੇ ਕਰ ਦਿੱਤਾ ਹੈਗਾ। ਤਾਂ ਸਿਕੰਦਰ ਸਿੰਘ ਮਲੂਕੇ ਨੇ ਜਿਹੜਾ ਇੱਕ ਨਵਾਂ ਸਿਨੈਰੀਓ ਪੇਸ਼ ਕੀਤਾ, ਉਹਦੇ 'ਤੇ ਹਾਲਾਤ ਬਣ ਰਹੇ ਕਿ ਹੁਣ ਇਹ ਅਕਾਲੀ ਦਲ ਸੋਚ ਰਿਹਾ ਹੈਗਾ ਕਿ ਬਠਿੰਡੇ ਹਲਕੇ ਨੂੰ ਛੱਡ ਦਿੱਤਾ ਜਾਵੇ। ਉਹ ਬਠਿੰਡਾ ਹਲਕਾ ਛੱਡਣ ਦੇ ਰੌਂ ਦੇ ਵਿੱਚ ਹੈਗੇ ਆ, ਕਿਉਂਕਿ ਬਠਿੰਡੇ ਸਾਰੀ ਕੰਪੇਨ ਤਾਂ ਸਿਕੰਦਰ ਸਿੰਘ ਮਲੂਕੇ ਨੇ ਸਾਂਭਣੀ ਸੀ, ਉਹ ਚਲੇ ਗਏ ਹੈਗੇ ਆ। ਇਸ ਤੋਂ ਪਹਿਲਾਂ ਵੀ ਜਿਹੜੇ ਮਤਲਬ ਇਹਨਾਂ ਦੇ ਲੀਡਰ ਸੀ ਇਲਾਕੇ ਦੇ, ਜੀਤ ਮਹਿੰਦਰ ਸਿੱਧੂ ਵਗੈਰਾ ਵਰਗੇ, ਉਹ ਵੀ ਇਹਨਾਂ ਨੂੰ ਛੱਡ ਗਏ ਹੈਗੇ ਆ। ਤਾਂ ਹੁਣ ਇਹੀ ਲੱਗਦਾ ਕਿ ਹਰਸਿਮਰਤ ਫਿਰੋਜ਼ਪੁਰ ਜਾਂ ਖਡੂਰ ਸਾਹਿਬ ਮਤਲਬ ਆਪਦਾ ਨਵਾਂ ਹਲਕਾ ਲੱਭਣਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਪਹਿਲੇ ਐਲਾਨ ਕਰ ਚੁੱਕੇ ਕਿ ਉਹ ਇਲੈਕਸ਼ਨ ਨਹੀਂ ਲੜਨਗੇ। ਔਰ ਅਕਾਲੀ ਦਲ ਲਈ ਇਹ ਬੜੀ ਮਤਲਬ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਸ਼ਾਇਦ ਇਸੇ ਕਰਕੇ ਜਿਹੜਾ ਇਹਨਾਂ ਨੇ ਬਠਿੰਡਾ ਸੀਟ ਐਲਾਨ ਨਹੀਂ ਕੀਤੀ। ਇਹਦੇ ਦਰਮਿਆਨ ਇਹ ਵੀ ਪਤਾ ਲੱਗ ਰਿਹਾ ਕਿ ਜਿਵੇਂ ਢੀਂਡਸਿਆਂ ਨੂੰ ਮਤਲਬ ਮਨਾਉਣ ਦੇ ਬਾਵਜੂਦ ਫਿਰ ਇੱਕ ਪਾਸੇ ਕਰਤਾ। ਆਉਣ ਵਾਲੇ ਦਿਨਾਂ 'ਚ ਜਿਹੜੇ ਕੁਛ ਹੋਰ ਵੱਡੀਆਂ ਸਿਆਸੀ ਘਟਨਾਵਾਂ ਵੀ ਵਾਪਰ ਸਕਦੀਆਂ।